ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ। ਕਿੱਦਾਂ ਜੀ ਸਾਰੇ ਸਾਡੇ ਵੇਖਣ ਵਾਲੇ? ਉਮੀਦ ਕਰਦੇ ਫਿੱਟ ਵਧੀਆ ਹੋਵੋਗੇ। ਤੇ ਆਪਣੇ ਬਹੁਤ ਪਿਆਰੇ ਭਾਈ ਆਏ ਸੀ ਚੜ੍ਹਦੇ ਪੰਜਾਬ ਤੋਂ ਇੱਥੇ Pakistan ਦਾ ਵਿਜ਼ਿਟ ਕਰਨ ਵਾਸਤੇ, ਤੇ ਅੱਜ ਇਹਨਾਂ ਨੂੰ ਸੀ ਆਫ ਕਰਨ ਵਾਸਤੇ ਆਏ ਆ। ਬੜਾ ਪਿਆਰਾ ਟੂਰ ਰਿਹਾ ਤੇ ਕੋਈ ਚੰਦ ਉਹਨਾਂ ਦੀਆਂ ਉਹਨਾਂ ਦੇ ਮਤਲਬ ਫੀਲਿੰਗਾਂ ਸੁਣਦੇ Pakistan ਦੇ ਬਾਰੇ, ਉਹ ਕੀ ਕਹਿੰਦੇ ਆ। ਹਾਂਜੀ ਰਾਜ ਭਾਜੀ, ਕਿੱਦਾਂ? ਵਧੀਆ ਜੀ?
ਹਾਂਜੀ, ਸਭ ਕੁਝ ਠੀਕ ਹੈ ਜੀ, ਵਧੀਆ। ਸਾਰਿਆਂ ਨੂੰ ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ ਸੁਣਨ ਵੇਖਣ ਵਾਲਿਆਂ ਨੂੰ।
ਤੇ ਭਾਜੀ, ਤੁਸੀਂ Pakistan ਆਏ, ਕੈਨੇਡਾ ਤੋਂ ਡਾਇਰੈਕਟ ਇੱਥੇ ਆਏ ਸੀ ਲਾਹੌਰ, ਤੇ ਆਉਣ ਤੋਂ ਪਹਿਲਾਂ ਤੁਹਾਡੀ ਕਿੱਦਾਂ ਦੀ ਫੀਲਿੰਗ ਸੀ ਤੇ ਜਦੋਂ ਇੱਥੇ ਆਏ ਆ, ਸਾਰਾ Pakistan ਘੁੰਮੇ ਜੇ, ਜਿੱਥੇ ਜਿੱਥੇ ਮਤਲਬ ਜਾਣਾ ਹੋਇਆ, ਸਾਰਾ ਤਾਂ ਨਹੀਂ ਚਲੋ ਹਲੇ ਪੰਜਾਬ ਦੇ ਕੁਝ ਇਲਾਕੇ ਹੀ ਆਪਾਂ ਘੁੰਮੇ, ਤੇ ਕਿੱਦਾਂ ਦਾ ਲੱਗਿਆ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗਿਆ ਜੀ। ਮੇਰੇ ਕੋਲੇ ਤਾਂ ਲਫ਼ਜ਼ ਹੈ ਹੀ ਨਹੀਂ ਕਿ ਮੈਂ ਸਾਰਾ ਇਹ ਵਿਸਥਾਰ ਨਾਲ ਦੱਸ ਸਕਾਂ। ਬਹੁਤ ਪਿਆਰ ਮਿਲਿਆ ਸੱਚਮੁੱਚ। ਫੂਡ ਬਹੁਤ ਵਧੀਆ ਤੁਹਾਡਾ, ਪਿਆਰ ਬਹੁਤ ਦਿੰਦੇ ਆ ਸਾਰੇ। ਮੈਂ ਜਦੋਂ ਆਉਣਾ ਸੀਗਾ ਤਾਂ ਮਨ ਦੇ ਵਿੱਚ ਐਕਸਾਈਟਮੈਂਟ ਸੀ ਬਹੁਤ ਜ਼ਿਆਦਾ ਕਿ ਪਤਾ ਨਹੀਂ ਕਿਵੇਂ ਹੋਊਗਾ ਸਾਰਾ ਕੁਝ। ਪਿਆਰ ਦੀ ਉਮੀਦ ਸੀਗੀ, ਬਟ ਇੰਨੀ ਨਹੀਂ ਸੀ ਕਿ ਮੈਨੂੰ ਇੰਨਾ ਪਿਆਰ ਮਿਲੂਗਾ। ਇੱਥੇ ਤੇ ਆ ਕੇ ਇੱਕ ਤੋਂ ਇੱਕ ਵੱਧ ਕੇ ਤੁਸੀਂ ਸਾਰੇ ਸੱਜਣ ਮਿਲੇ ਕਿ ਮੈਨੂੰ ਮੈਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ। ਹੋਰ ਵੀ ਸੀਗੇ ਆਪਣੇ ਨਾਲ ਆਏ, ਤੇ ਬਹੁਤ ਪਿਆਰ ਮਿਲਿਆ ਸੱਚਮੁੱਚ ਸਾਰੀ ਜਗ੍ਹਾ ਤੇ।
ਤੇ ਹੁਣ ਜਾ ਰਹੇ ਜੇ, ਕਿੱਦਾਂ ਦਾ ਲੱਗ ਰਿਹਾ?
ਮੈਂ ਮੈਂ ਮੇਰਾ ਗਲ ਭਰਿਆ ਹੋਇਆ, ਮੈਂ ਬੋਲ ਨਹੀਂ ਪਾ ਰਿਹਾ, ਇਮੋਸ਼ਨਲ ਮੈਂ ਬਹੁਤ ਜ਼ਿਆਦਾ। ਤੇ ਤੁਸੀਂ ਇੰਨਾ ਆਪਣਾਪਨ ਦਿੱਤਾ ਹੈਗਾ, ਇੰਨੇ ਪਿਆਰੇ ਤੁਸੀਂ ਸੱਜਣ ਮਿਲੇ ਹੋ ਮੈਨੂੰ। ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਟ੍ਰਿਪ ਹੈ। ਮੈਂ ਕਾਫੀ ਮੁਲਕਾਂ 'ਚ ਜਾ ਚੁੱਕਾ ਤੇ ਮੈਨੂੰ ਐਂ ਲੱਗਦਾ ਹੈ ਕਿ ਮੈਂ ਪੱਥਰਾਂ ਨਾਲ ਹੀ ਮੱਥੇ ਮਾਰ ਕੇ ਆ ਗਿਆ, ਕਿਉਂਕਿ ਜਿਹੜੇ ਵੀ ਮੁਲਕ 'ਚ ਜਾਈਦਾ ਪੱਥਰਾਂ ਦੀਆਂ ਬਿਲਡਿੰਗਾਂ ਦੇਖ ਆਈਦੀਆਂ, ਇਕੱਲੇ ਜਿਹੇ ਹੋ ਕੇ ਮੁੜ ਆਈਦਾ। ਪਰ ਆਹ ਮੇਰੀ ਜ਼ਿੰਦਗੀ ਦਾ ਸੱਚਮੁੱਚ ਬਹੁਤ ਯਾਦਗਾਰ ਸਫ਼ਰ ਹੈ। ਇਹ ਮੇਰੀ ਮੇਰੇ ਦਿਲ ਤੇ ਛਾਪ ਛੱਡ ਗਿਆ ਇਹ। ਮੈਨੂੰ ਇਹ ਕਦੇ ਵੀ ਮਰਦੇ ਦਮ ਤੱਕ ਇਹ ਮੇਰੇ ਦਿਲ ਚੋਂ ਨਹੀਂ ਨਿਕਲੂਗਾ। ਤੁਸੀਂ ਸਾਰੇ ਪਿਆਰੇ ਇੰਨੇ ਸੱਜਣੋ।
ਤੇ ਭਾਜੀ, ਮੈਂ ਨਾ ਮਤਲਬ ਜਦੋਂ ਤੁਹਾਨੂੰ ਮਿਲੇ, ਇੱਥੋਂ ਅਸੀਂ ਰਿਸੀਵ ਕੀਤਾ, ਤੇ ਤੁਸੀਂ ਉਤਰਦੇ ਹੀ ਮੈਨੂੰ ਇੱਕ ਗੱਲ ਕਹੀ ਸੀ ਕਿ ਮੈਂ ਨਾ ਵੀਹ ਸਾਲ ਬਾਅਦ ਪੰਜਾਬ ਆਇਆ।
ਮੈਂ
ਮੈਨੂੰ ਨਾ ਇੱਕ ਵਾਰੀ ਇਦਾਂ ਲੱਗਾ ਕਿ ਜਿੱਦਾਂ ਵੀਹ ਸਾਲ ਬਾਅਦ ਤੁਸੀਂ Pakistan ਆਏ, ਲੇਕਿਨ ਬਾਅਦ 'ਚ ਤੁਸੀਂ ਦੱਸਿਆ ਮੈਂ ਚੜ੍ਹਦੇ ਪੰਜਾਬ ਵੀ ਨਹੀਂ ਗਿਆ ਵੀਹ ਸਾਲਾਂ ਤੋਂ, ਤੇ ਵੀਹ ਸਾਲਾਂ ਬਾਅਦ ਤੁਸੀਂ ਆਏ ਤੇ ਪੰਜਾਬ 'ਚ, ਲੇਕਿਨ Pakistan ਵਾਲੇ ਪੰਜਾਬ 'ਚ। ਤੇ ਮਤਲਬ ਕੈਸੀ ਫੀਲਿੰਗ ਲੈ ਕੇ ਜਾ ਰਹੇ ਆ? ਉਧਰ ਵਰਗਾ ਉਹ ਪੰਜਾਬ ਤੇ ਇਹ ਪੰਜਾਬ 'ਚ ਕੀ ਫਰਕ ਆ?
ਨਹੀਂ, ਪੰਜਾਬ ਤੇ ਦੋਨੋਂ ਇੱਕੋ ਜਿਹੇ ਹੀ ਹੈ। ਸਾਰੇ ਲੋਕ ਪੰਜਾਬੀ, ਅਸੀਂ ਭਰਾ ਹਾਂ ਇੱਕ ਦੂਜੇ ਦੇ। ਪਰ ਹੁਣ ਮੈਨੂੰ ਵੀਹ ਸਾਲ ਹੋ ਗਏ ਮੈਂ ਉੱਥੇ ਗਿਆ ਨਹੀਂ, ਤੇ ਪਰ ਜਿਹੜਾ ਮੈਂ ਵੀਹ ਪੱਚੀ ਸਾਲ ਪਹਿਲਾਂ ਉੱਥੇ ਮਾਹੌਲ ਦੇਖਿਆ ਸੀ, ਮੈਨੂੰ ਉਹੀ ਬਿਲਕੁਲ ਇੱਥੇ ਮਹਿਸੂਸ ਹੋਇਆ। ਉਹੀ ਸਾਰਾ ਕੁਝ, ਉਹੀ ਮੈਂ ਖੇਤਾਂ 'ਚ ਗੰਨੇ ਚੂਪੇ, ਮੈਂ ਖੁੱਲੇ 'ਚ ਨਹਾਇਆ, ਬੋਰ ਦੇ ਉੱਤੇ ਖੇਤਾਂ ਦੇ ਵਿੱਚ ਤੁਰਿਆ, ਬੜੀ ਅਜੀਬ ਜਿਹੀ ਤੇ ਪਿਆਰੀ ਜਿਹੀ ਫੀਲਿੰਗ ਰਹੀ ਮੇਰੇ ਨਾਲ। ਬਹੁਤ ਖੂਬਸੂਰਤ ਰਿਹਾ ਸਾਰਾ ਕੁਝ। ਤੇ ਸਭ ਤੋਂ ਵੱਡਾ ਤਾਂ ਯਾਰ ਜਿਹਨੂੰ ਵੀ ਮਿਲਿਆ, ਇੱਕ ਤੋਂ ਇੱਕ ਵੱਧ ਕੇ ਮਿਲਿਆ ਸਾਰਾ, ਹਰ ਕੋਈ ਸੱਜਣ। ਮੈਂ ਕਹਿੰਦਾ ਸੀ ਨਾ ਤੁਸੀਂ ਹੀਰੇ ਬਾਅਦ ਚ ਕੱਢ ਰਹੇ ਆ, ਤੇ ਹੀਰੇ ਸੱਚਮੁੱਚ ਕੀਮਤੀ ਚੀਜ਼ਾਂ ਅਕਸਰ ਬਾਅਦ ਚ ਹੀ ਕੱਢੀਆਂ ਜਾਂਦੀਆਂ।
ਸਹੀ।
ਤੇ ਬਸ ਪਤਾ ਨਹੀਂ ਕੀ ਬੋਲਾਂ, ਮੈਨੂੰ ਤਾਂ ਮੈਂ ਮੇਰਾ ਮਨ ਭਰਿਆ ਹੋਇਆ, ਮੇਰਾ ਗੱਚ ਭਰਿਆ ਹੋਇਆ ਐਕਚੁਅਲੀ, ਹੋ ਸਕਦਾ ਮੈਂ ਰੋਂਦਾ। ਤੇ ਬਸ ਬਹੁਤ ਪਿਆਰ ਮਿਲਿਆ ਸੱਚਮੁੱਚ, ਬਹੁਤ ਖੂਬਸੂਰਤ ਰਿਹਾ ਇਹ ਸਫ਼ਰ। ਜਿਵੇਂ ਮੈਂ ਪਹਿਲਾਂ ਕਿਹਾ ਕਿ ਨਹੀਂ ਨਿਕਲਣਾ ਮੇਰੀ ਜ਼ਿੰਦਗੀ ਚੋਂ ਇਹ ਸਫ਼ਰ ਨੇ ਕਦੇ ਵੀ।
ਤੇ ਇਹਦੇ ਨਾਲ ਮੈਂ ਇੱਕ ਮੈਸੇਜ ਦੇਣਾ ਚਾਹਾਂਗਾ ਆਪਣੇ ਜਿਹੜੇ Sardar ਭਰਾ ਇੰਡੀਆ 'ਚ ਰਹਿੰਦੇ ਆ, ਚੜ੍ਹਦੇ ਪੰਜਾਬ 'ਚ ਜਾਂ ਦੁਨੀਆ ਦੇ ਕਿਸੇ ਵੀ ਕੰਟਰੀ 'ਚ ਰਹਿੰਦੇ, ਉਹ ਮਤਲਬ ਇੱਥੇ ਆਉਣ ਤੋਂ ਮਤਲਬ fear ਫੀਲ ਕਰਦੇ ਆ, ਸਹੀ ਆ, ਕਿ Pakistan 'ਚ ਪਤਾ ਨਹੀਂ ਕਿੱਦਾਂ ਦਾ ਹੋਣਾ, ਕੀ ਹਿਸਾਬ ਆ। ਤੇ ਮੈਂ ਤੇ ਮਤਲਬ ਇੱਕ ਵੀਡੀਓ ਜ਼ਰੀਏ ਮੈਸੇਜ ਦੇਣਾ ਚਾਹੁੰਦਾ ਉਹਨਾਂ ਬੰਦਿਆਂ ਨੂੰ, Pakistan ਚ ਆਓ, Pakistan ਇੱਕ ਬਹੁਤ ਪੁਰਅਮਨ ਮੁਲਕ ਆ, ਸਹੀ ਆ, ਇੱਥੇ ਕੋਈ ਐਸਾ ਮਸਲਾ ਨਹੀਂ। ਮਤਲਬ ਪ੍ਰੋਟੋਕੋਲ ਵੀ ਤੁਹਾਨੂੰ ਮਿਲਿਆ, ਜਿੱਥੇ ਜਿੱਥੇ ਗੌਰਮੈਂਟ ਨੇ ਵੇਖਿਆ ਕਿ ਕੋਈ ਐ- ਐਸਾ ਮਸਲਾ ਹੋ ਸਕਦਾ, ਤੁਹਾਡੇ ਨਾਲ ਪੁਲਿਸ ਦੀਆਂ ਗੱਡੀਆਂ ਵੀ ਚੱਲਦੀਆਂ ਰਹੀਆਂ, ਸਾਰਾ ਕੁਝ, ਤੇ ਵਧੀਆ ਪ੍ਰੋਟੋਕੋਲ ਆ। ਤੇ ਬਾਕੀ ਐਂਡ ਤੇ ਤੁਹਾਡੇ ਜਿੱਦਾਂ ਧਾਰਮਿਕ ਸਥਾਨ ਆ ਜਿੰਨੇ ਵੀ ਬਾਬੇ ਗੁਰੂ ਨਾਨਕ ਦੇ ਨਾਲ ਜੁੜੇ ਹੋਏ, Nankana sahib ਹੋ ਗਿਆ, Kartarpur sahib ਹੋ ਗਿਆ, ਅਹ ਆਪਣਾ ਸੱਚਾ ਸੌਦਾ, Panja sahib, ਸਾਰੇ ਤੁਸੀਂ ਸਾਰਾ ਵਿਜ਼ਿਟ ਕੀਤਾ, ਉਹਦੇ ਬਾਰੇ ਥੋੜੇ ਜਿਹੇ ਖਿਆਲਾਤ ਦੱਸੋ ਵੀ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ ਉੱਥੇ।
ਹਾਂ, ਮੈਂ ਧਾਰਮਿਕ ਸਥਾਨਾਂ ਤੇ ਸਾਰਿਆਂ ਤੇ ਗਿਆ, ਬਾਬੇ ਨਾਨਕ ਨੂੰ ਮਿਲਣ ਦਾ ਜੀ ਕਰਦਾ ਸੀ, ਮੈਂ ਤਾਂ ਮਿਲ ਨਹੀਂ ਆਇਆ ਸੀ। ਤੇ ਹਾਂ, ਇਹ ਬ- ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ ਅ, Pakistan ਬਾਰੇ ਥੋੜਾ ਬਹੁਤਾ ਸ਼ਾਇਦ ਲੋਕਾਂ ਦੇ ਮਨਾਂ ਦੇ ਵਿੱਚ ਕੁਝ ਗਲਤ ਖਿਆਲਾਤ ਹੈਗੇ ਆ। ਉਹ ਸੋਚਦੇ ਆ ਵੀ ਪਤਾ ਨਹੀਂ Pakistan ਦੇ ਵਿੱਚ ਪਤਾ ਨਹੀਂ ਕੀ ਕੁਝ ਹੋ ਰਿਹਾ, ਗਲਤ ਹੋ ਰਿਹਾ, ਸੇਫ ਨਹੀਂ ਹੈਗਾ ਉਹ। ਤੇ ਪਰ ਮੈਂ ਤਾਂ ਇਹ ਕਹੂੰਗਾ ਵੀ ਅ, ਬਹੁਤ ਜ਼ਿਆਦਾ ਸੇਫ ਆ। ਜਿੱਥੇ ਜਾਂਦੇ ਸੀ ਸਾਰਿਆਂ ਨੇ ਬਹੁਤ ਪਿਆਰ ਦਿੱਤਾ, ਬਹੁਤ ਲੋਕ ਹੁੱਬ ਕੇ ਮਿਲੇ ਹੈਗੇ ਆ। ਕੋਈ ਕਿਸੇ ਤਰ੍ਹਾਂ ਦਾ ਮੈਂ ਇੱਥੇ ਕੋਈ ਲੜਦਾ ਨਹੀਂ ਦੇਖਿਆ, ਸਾਰੇ ਜੱਫੀਆਂ ਪਾਉਂਦੇ, ਇੱਕ ਦੂਜੇ ਨੂੰ ਪਿਆਰ ਕਰਦੇ ਆ ਲੋਕ। ਮੈਂ ਪੱਗ ਬੰਨ੍ਹੀ ਸੀ ਕੁਛ ਦਿਨ ਤਾਂ ਮ- ਮੈਨੂੰ ਪਤਾ ਵੀ ਕਿੰਨਾ ਉਹਨਾਂ ਨੇ ਸਤਿਕਾਰ ਦਿੱਤਾ ਮੇਰੀ ਪੱਗ ਨੂੰ। ਤੇ ਮੈਂ ਸਾਰਿਆਂ ਨੂੰ ਇਹ ਅਹ, ਕਹੂੰਗਾ ਵੀ ਤੁਸੀਂ ਆਓ, ਜੀ ਆਇਆਂ ਨੂੰ, ਇੱਥੇ ਆਓ, ਆ ਕੇ ਵੇਖੋ, ਮਿਲੋ ਸਾਰਿਆਂ ਨੂੰ, ਤੁਹਾਨੂੰ ਪਤਾ ਲੱਗੂਗਾ। ਗਲਤ ਫਹਿਮੀਆਂ ਕੱਢੋ ਦਿਲਾਂ ਦੇ ਵਿੱਚੋਂ, ਇੱਕ ਦੂਜੇ ਨੂੰ ਪਿਆਰ ਕਰੋ, ਮੁਹੱਬਤ ਕਰੋ। ਜ਼ਿੰਦਗੀ ਬਹੁਤ ਛੋਟੀ ਹੈ, ਬਸ ਜੀਓ, ਖੁਸ਼ ਰਹੋ।
ਤੇ ਠੀਕ ਹੋ ਗਿਆ ਜੀ। ਜਿਹਨੂੰ ਜਿਹਨੂੰ ਵੀਡੀਓ ਪਸੰਦ ਆਵੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਤੇ ਅੱਲਾ ਹਾਫਿਜ਼, ਇਨਸ਼ਾਅੱਲਾ ਮਿਲਾਂਗੇ ਨੈਕਸਟ ਵੀਡੀਓ 'ਚ। ਤਬ ਤੱਕ ਲਈ ਇਜਾਜ਼ਤ ਦਿਓ ਸਾਨੂੰ ਸਾਰਿਆਂ ਨੂੰ। ਸਾਡੀ ਸਾਰੀ ਟੀਮ ਖਲੋਤੀ ਆ ਜਿਨ੍ਹਾਂ ਨੇ ਮਤਲਬ ਸਾਡੇ ਨਾਲ ਬੜਾ ਕੋਆਪਰੇਟ ਕੀਤਾ, ਆਪਣਾ ਇਮਰਾਨ ਭਾਈ ਆ, ਰਿਹਾਨ ਭਾਈ ਆ,
ਸਜਾਦ ਭਾਜੀ।
ਸਜਾਦ ਨਿਸ਼ੇਬ ਤੇ ਹਾਜੀ ਸਾਹਿਬ ਤੇ ਐਂਡ ਤੇ ਮਿਲੇ, ਪਰ ਬੰਦਾ ਗਾਡਰ ਹੀ ਸੀ ਭਾਜੀ।
ਮੈਂ ਉਹੀ ਕਿਹਾ ਨਾ ਵੀ ਹੀਰੇ ਹੀਰੇ ਤਾਂ ਤੁਸੀਂ ਬਾਅਦ ਚ ਕੱਢੇ ਆ, ਕੀਮਤੀ ਚੀਜ਼ਾਂ ਤਾਂ ਬਾਅਦ ਚ ਕੱਢੀਆਂ।
ਤੇ ਚਲੋ ਠੀਕ ਆ ਜੀ, ਹੱਸਦੇ ਵਸਦੇ ਰਹੋ ਤੇ ਆਉਂਦੇ ਜਾਂਦੇ ਰਹੋ, ਜਦੋਂ ਵੀ ਆਓ ਸਾਨੂੰ ਯਾਦ ਕਰੋ ਤੇ ਇਨਸ਼ਾਅੱਲਾ ਅਸੀਂ ਹਾਜ਼ਰ ਹੋ ਜਾਂਗੇ।
ਵਸਦੇ ਰਹੋ, ਖੁਸ਼ ਰਹੋ। ਹਾਂਜੀ, ਮੈਂ ਤੇ ਹਮੇਸ਼ਾ ਆਉਂਗਾ। ਹਾਂ ਹਾਂਜੀ, thank you, thank you Pakistan, thank you so much.
okay ਜੀ, okay Okay, love you ਹੋ ਗਿਆ ਜੀ।
Pakistan ਜ਼ਿੰਦਾਬਾਦ, ਹਿੰਦੁਸਤਾਨ ਜ਼ਿੰਦਾਬਾਦ।
Okay Okay.
Thank you.